gurudwara sahib ਦੇ ਵਿੱਚ ਦੁਬਾਰਾ ਸ਼ਰਾਬ ਪੀ ਕੇ ਇੱਕ ਵਿਅਕਤੀ ਵੜ ਗਿਆ। ਪਟਿਆਲੇ ਦੀ ਇਹ ਘਟਨਾ ਆ, ਪਟਿਆਲੇ ਵਿੱਚ ਹੀ ਪਹਿਲਾਂ ਹੋਈ ਸੀ ਔਰ ਇਹੋ ਜਿਹੀ ਵਾਰਦਾਤ ਦੁਬਾਰਾ ਹੋ ਗਈ। ਪਹਿਲਾਂ ਹੋਈ ਸੀ ਘਟਨਾ ਪਟਿਆਲੇ ਦੇ ਦੁਖਨਿਵਾਰਨ ਸਾਹਿਬ ਦੇ ਵਿੱਚ, ਜਦੋਂ ਇੱਕ ਮਹਿਲਾ ਸ਼ਰਾਬੀ ਹਾਲਤ ਦੇ ਵਿੱਚ ਸ਼ਰਾਬ ਦੀ ਬੋਤਲ ਲੈ ਕੇ gurudwara sahib 'ਚ ਵੜ ਜਾਂਦੀ ਹੈ ਤੇ ਉਸ ਤੋਂ ਬਾਅਦ ਇੱਕ ਸਿੱਖ ਵਿਅਕਤੀ ਉਸ ਨੂੰ ਗੋਲੀ ਮਾਰ ਦਿੰਦਾ ਹੈ। ਖੈਰ, ਹੁਣ ਦੁਬਾਰਾ ਇੱਕ ਘਟਨਾ ਵਾਪਰੀ ਹੈ ਜਦੋਂ ਨੇਪਾਲ ਦਾ ਇੱਕ ਬੰਦਾ, ਜਿਸ ਤਰ੍ਹਾਂ ਉਸਨੇ ਆਪਣੇ ਆਪ ਦਾ ਹੁਲੀਆ ਦੱਸਿਆ ਹੈ ਕਿ ਉਹ ਨੇਪਾਲ ਦਾ ਰਹਿਣ ਵਾਲਾ ਆ ਔਰ ਇੱਥੇ ਆਇਆ ਹੋਇਆ, ਉਹ ਵਿਅਕਤੀ ਪਟਿਆਲੇ ਦੇ ਤ੍ਰਿਪੜੀ ਦੇ ਵਿੱਚ ਪ੍ਰੀਤਨਗਰ ਦੇ gurudwara sahib 'ਚ ਵੜ ਗਿਆ ਔਰ ਸ਼ਰਾਬੀ ਹਾਲਤ ਦੇ ਵਿੱਚ। ਸੰਗਤਾਂ ਦਾ ਦਾਅਵਾ ਆ ਕਿ ਇਹ ਵਿਅਕਤੀ ਸ਼ਰਾਬ ਪੀਤੀ ਹੋਈ ਸੀ ਇਹਨੇ ਅਤੇ ਬਾਹਰਲੀ ਡਰੇਨੇਜ ਪਾਈਪ ਦੇ ਸਹਾਰੇ ਉਤਾਂਹ ਨੂੰ ਚੜ੍ਹ ਗਿਆ, gurudwara sahib ਦੇ ਉਤਲੇ ਫਲੋਰ ਦੇ ਉੱਤੇ ਚੜ੍ਹ ਗਿਆ ਤੇ ਜਿਸ ਕਮਰੇ ਦੇ ਵਿੱਚ ਪਾਵਨ ਗੁਰੂ ਗ੍ਰੰਥ ਸਾਹਿਬ ਜੀ ਸੁਸ਼ੋਭਿਤ ਸਨ, ਰੱਖੇ ਹੋਏ ਸਨ, ਉੱਥੇ ਜਾ ਕੇ ਉਸ ਕਮਰੇ ਦਾ ਦਰਵਾਜ਼ਾ ਖੋਲ੍ਹਣ ਲੱਗ ਗਿਆ। ਇਹ ਤਾਂ ਸੰਗਤਾਂ ਨੇ ਦੇਖ ਲਿਆ ਇਸ ਤਰ੍ਹਾਂ ਕਰਦੇ ਨੂੰ, ਤਾਂ ਉੱਥੇ ਆ ਕੇ ਉਹਨੂੰ ਘੇਰਾ ਪਾ ਕੇ ਤੇ ਫੜ ਲਿਆ ਗੁਰਦੁਆਰਾ ਦੇ ਪ੍ਰਬੰਧਨ ਨੇ। ਉਸ ਤੋਂ ਬਾਅਦ ਸੰਗਤਾਂ ਨੇ ਇਸ ਨੇਪਾਲ ਦੇ ਰਹਿਣ ਵਾਲੇ ਵਿਅਕਤੀ ਦੇ ਜੰਮ ਕੇ ਛਿੱਤਰ ਮਾਰੇ, ਇਸ ਦੀ ਕੁੱਟਮਾਰ ਕੀਤੀ ਗਈ। ਉਸ ਤੋਂ ਬਾਅਦ ਪੁਲਿਸ ਨੂੰ ਬੁਲਾ ਲਿਆ ਗਿਆ। ਪੁਲਿਸ ਨੇ ਫੌਰੀ ਤੌਰ ਤੇ ਇਸ ਨੂੰ ਹਿਰਾਸਤ ਵਿੱਚ ਲੈ ਲਿਆ। ਹਿਰਾਸਤ ਵਿੱਚ ਲੈਣ ਤੋਂ ਬਾਅਦ ਪੁਲਿਸ ਦਾ ਦਾਅਵਾ ਹੈ ਕਿ ਇਸ ਉੱਤੇ ਕਾਰਵਾਈ ਕੀਤੀ ਜਾਵੇਗੀ, ਜਿਸ ਤਰ੍ਹਾਂ ਦੇ ਬਿਆਨ ਪੁਲਿਸ ਵੱਲੋਂ ਸਾਂਝੇ ਕੀਤੇ ਜਾਂਦੇ ਨੇ। ਪਰ ਹੈਰਾਨੀ ਦੀ ਗੱਲ ਹੈ, ਜੇ ਇਸ ਜ਼ਿਲ੍ਹੇ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਪਹਿਲਾਂ ਹੋਈ ਹੋਵੇ ਔਰ ਉਹ ਵੀ ਬੇਅਦਬੀ ਦੀ ਘਟਨਾ ਉਸੇ ਜ਼ਿਲ੍ਹੇ ਦੇ ਵਿੱਚ ਦੁਬਾਰਾ ਹੁੰਦੀ ਹੈ। ਪਟਿਆਲੇ ਜ਼ਿਲ੍ਹੇ ਦੇ ਵਿੱਚ ਪਹਿਲਾਂ ਵੀ ਐਵੇਂ ਹੋਇਆ ਸੀ, ਪਟਿਆਲੇ ਦੇ ਵਿੱਚ ਹੁਣ ਵੀ ਇਸ ਤਰ੍ਹਾਂ ਹੋਇਆ ਔਰ ਇਸ ਮਾਮਲੇ ਨੂੰ ਲੈ ਕੇ ਸਿੱਖ ਸੰਗਤਾਂ ਦੇ ਵਿੱਚ ਕਾਫੀ ਰੋਸ ਹੈ। ਸਾਫ਼ ਤੌਰ ਦੇ ਉੱਤੇ ਪ੍ਰੀਤਨਗਰ ਤ੍ਰਿਪੜੀ ਪਟਿਆਲਾ ਦਾ gurudwara sahib ਹੈ ਜਿੱਥੇ ਇਹ ਘਟਨਾ ਵਾਪਰੀ ਹੈ। ਔਰ ਹੈਰਾਨੀ ਦੀ ਗੱਲ ਇਹ ਹੈ ਕਿ ਜਦੋਂ ਇਸ ਨੇਪਾਲ ਦੇ ਰਹਿਣ ਵਾਲੇ ਘੁਸਪੈਠੀਏ ਦੇ ਨਾਲ ਗੱਲਬਾਤ ਕੀਤੀ ਗਈ, ਬੇਅਦਬੀ ਕਰਨ ਵਾਲੇ ਵਿਅਕਤੀ ਦੇ ਨਾਲ ਗੱਲਬਾਤ ਕੀਤੀ ਗਈ, ਤਾਂ ਉਸ ਨੇ ਜਿਹੜੀ ਕਹਾਣੀ ਦੱਸੀ ਹੈ ਉਹ ਸੁਣ ਕੇ ਇੱਕ ਵਾਰ ਤਾਂ ਹਾਸਾ ਆ ਜਾਵੇਗਾ। ਇਹ ਵਿਅਕਤੀ ਕਹਿੰਦਾ ਹੈ ਕਿ ਇਹਨੂੰ ਭੁੱਖ ਲੱਗੀ ਸੀ, ਕਿਸੇ ਦੂਸਰੇ ਵਿਅਕਤੀ ਦੇ ਕੋਲ ਜਾ ਕੇ ਇਸ ਵਿਅਕਤੀ ਨੇ ਬੇਅਦਬੀ ਦੀ ਮਨਸ਼ਾ ਨਾਲ ਗੁਰਦੁਆਰੇ 'ਚ ਆਉਣ ਵਾਲੇ ਇਸ ਵਿਅਕਤੀ ਨੇ ਰੋਟੀ ਮੰਗੀ ਔਰ ਰੋਟੀ ਦੀ ਥਾਂ ਤੇ ਉਸ ਵਿਅਕਤੀ ਨੇ ਨੇਪਾਲ ਦੇ ਇਸ ਵਿਅਕਤੀ ਨੂੰ ਦਾਰੂ ਪਿਲਾਤੀ, ਸ਼ਰਾਬ ਪਿਲਾ ਦਿੱਤੀ। ਸ਼ਰਾਬੀ ਹਾਲਤ ਦੇ ਵਿੱਚ ਫਿਰ ਇਸ ਨੂੰ ਇਸ਼ਾਰਾ ਕਰ ਦਿੱਤਾ ਕਿ gurudwara sahib ਵੱਲ ਜਾ ਕੇ ਤੇ ਰੋਟੀ ਖਾ ਲਵੇ ਔਰ ਇਸੇ ਲਈ ਉਹ gurudwara sahib ਆ ਗਿਆ ਅਤੇ ਪਾਈਪ ਦੇ ਸਹਾਰੇ ਚੜ੍ਹ ਕੇ gurudwara sahib ਦੀ ਉਤਲੀ ਮੰਜ਼ਿਲ ਚਲਾ ਗਿਆ ਅਤੇ ਜਿੱਥੇ ਸ੍ਰੀ ਗੁਰੂ ਗ੍ਰੰਥ ਸਾਹਿਬ ਰੱਖੇ ਹੁੰਦੇ ਨੇ, ਸੁਸ਼ੋਭਿਤ ਹੁੰਦੇ ਨੇ, ਉਸ ਕਮਰੇ ਦਾ ਦਰਵਾਜ਼ਾ ਖੋਲ੍ਹਣ ਲੱਗ ਗਿਆ। ਹੈਰਾਨੀ ਦੀ ਗੱਲ ਹੈ, ਹਾਸਾ ਜ਼ਰੂਰ ਆਉਂਦਾ, ਪਰ ਇਸ ਤੋਂ ਬਾਅਦ ਸੰਗਤਾਂ ਨੇ ਇਸ ਨੂੰ ਘੇਰਾ ਪਾ ਲਿਆ। ਘੇਰਾ ਪਾ ਕੇ ਘੜੀਸਦੇ ਘੜੀਸਦੇ, ਕੁੱਟਦੇ ਮਾਰਦੇ ਤੇ ਸੜਕ ਤੇ ਲੈ ਆਂਦੇ। ਸੜਕ ਤੇ ਲਿਆ ਕੇ ਤੇ ਜੰਮ ਕੇ ਇਸ ਦੀ ਕੁੱਟਮਾਰ ਕੀਤੀ। ਇਸੇ ਹਾਲਤ ਦੇ ਵਿੱਚ ਪੁਲਿਸ ਨੂੰ ਸੌਂਪ ਦਿੱਤਾ, ਪੁਲਿਸ ਨੇ ਹਿਰਾਸਤ ਵਿੱਚ ਲੈ ਲਿਆ। ਪਰ ਦੂਜੇ ਪਾਸੇ ਸੰਗਤਾਂ ਰੋਸ ਦੇ ਵਿੱਚ ਨੇ। ਸੰਗਤਾਂ ਨੇ ਚੌਂਕ ਦੇ ਉੱਤੇ ਹੀ ਧਰਨਾ ਲਗਾ ਲਿਆ। ਪਟਿਆਲੇ ਦੇ ਵਿੱਚ ਇਹ ਵਾਰਦਾਤ ਤੇ ਫੌਰੀ ਤੌਰ ਤੇ ਧਰਨਾ ਲਗਾ ਲਿਆ ਜਾਂਦਾ। ਜੋ ਕੁਝ ਵੀ ਇਸ ਤੋਂ ਬਾਅਦ ਸਾਹਮਣੇ ਆਇਆ, ਆਹ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਜੁਝਾਰ ਸਿੰਘ ਹੈ ਜੀ।
ਜੁਝਾਰ ਜੀ, ਕੀ ਵਾਕਿਆ ਕੀ ਹੋ ਰਿਹਾ?
ਮੈਂ ਜੀ ਕੀ ਨਾਮ ਹੈ ਅੰਦਰ ਬੈਠਾ ਸੀ ਜੀ, ਸਾਡੇ gurudwara sahib ਸਹਿਜ ਪਾਠ ਚੱਲ ਰਿਹਾ ਜੀ। ਸਹਿਜ ਪਾਠ ਚੱਲਦੇ ਮੈਨੂੰ ਨਾ ਘਰੋਂ ਫੋਨ ਆਇਆ ਜੀ, ਮੈਂ ਬਾਹਰ ਦੇਖਿਆ, ਮੈਨੂੰ ਮਹੱਲਾ ਨਿਵਾਸੀਆਂ ਨੇ ਕਿਹਾ, ਕਹਿੰਦੇ ਇਹ ਸਾਹਮਣੇ ਕੋਈ ਬੰਦਾ ਕੋਈ ਕੰਮ ਕੁਮ ਕਰਨ ਆਇਆ gurudwara sahib. ਮੈਂ ਕਿਹਾ ਨਾ ਜੀ, ਕੰਮ ਕੁਮ ਤਾਂ ਕਰਨ ਆਇਆ ਨਹੀਂ ਹੈਗਾ। ਮੈਂ ਉੱਪਰ ਗਿਆ ਨੂੰ ਮੈਂ ਦੇਖਿਆ ਦਰਵਾਜ਼ੇ ਤੋਂ, ਇਹ ਨਾ ਓਪੋਜ਼ਿਟ ਜਿਹੜੇ ਗੈਲਰੀ ਹੈ ਨਾ ਆਪਣੀ, ਓਪੋਜ਼ਿਟ ਸੱਚਖੰਡ ਸਾਹਿਬ ਹੈ ਜੀ। ਸ਼ੀਸ਼ੇ ਤੋਂ ਮੈਂ ਦੇਖਿਆ ਉਹਨੂੰ ਕੀ ਨਾਮ ਹੈ, ਮੈਂ ਕਿਹਾ ਇਹ ਕਰਨ ਕੀ ਆਇਆ? ਦੇਖਿਆ ਇਹਨੇ ਬੂਟ ਪਾਏ ਪਏ ਜੀ। ਮੈਂ ਕੁੰਡੀ ਲਾਤੀ ਫਿਰ, ਠੀਕ ਹੈ ਜੀ। ਮੈਂ ਆਪਣੇ ਪ੍ਰਬੰਧਕ ਕਮੇਟੀ ਨੂੰ ਸਾਰਿਆਂ ਨੂੰ ਫੋਨ ਕਰਨ ਲੱਗ ਗਿਆ ਕਿ ਇਹ ਬੰਦਾ ਅਣਪਛਾਤਾ ਜਿਹਾ ਪਤਾ ਨਹੀਂ ਕੀ ਕਰਨ ਵਾਸਤੇ ਆਇਆ, ਪਤਾ ਨਹੀਂ ਹੈਗਾ, ਇਹਨੇ ਦਾਰੂ ਵੀ ਪੀਤੀ ਵੀ ਹੈ ਇਹਨੇ।
ਤੇ ਫਿਰ ਜੀ?
ਫੇਰ ਕੀ ਮਹਾਰਾਜ, ਫਿਰ ਇਹਨੂੰ ਕੀ ਨਾਮ ਹੈ, ਸਾਡੇ ਕਮੇਟੀ ਮੈਂਬਰ ਆਏ, ਫਿਰ ਇਹਨੂੰ ਨੀਚੇ ਲੈ ਕੇ ਆਏ ਸਾਡੇ ਟੱਪ ਕੇ।
ਕਿ ਉਹਨੇ ਡਰਿੰਕ ਕਰ ਰੱਖੀ ਸੀ?
ਕਿਵੇਂ? ਹਾਂਜੀ, ਡਰਿੰਕ ਕੀਤੀ ਵੀ ਸੀ ਜੀ ਉਹਨੇ।
ਠੀਕ ਹੈ। ਤੇ ਹੁਣ ਕਿੱਥੇ ਆ ਬੰਦਾ ਉਹ?
ਕਿਹੜਾ ਜੀ? ਉਹ ਬੰਦੇ ਨੂੰ ਹੁਣ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਜੀ।
ਜਿਹੜਾ ਪ੍ਰੀਤਨਗਰ gurudwara sahib ਜਿਹੜੀ ਸਰ ਇਹ ਹੋਈ ਆ, ਇਹ ਕੀ ਮਾਮਲਾ ਕੀ ਹੈ ਸਰ?
ਸਾਡੇ SHO ਸਾਹਿਬ ਨੂੰ ਇੰਟੀਮੇਸ਼ਨ ਆਈ ਸੀ ਵੀ gurudwara sahib ਜੋ ਪ੍ਰੀਤਨਗਰ ਦੇ ਵਿੱਚ ਸਥਿਤ ਹਨ, ਕੋਈ ਵੀ ਜਿਹੜਾ ਅਗਿਆਤ ਵਿਅਕਤੀ ਹੈ ਇੱਥੇ ਜਿਹੜੀ ਹੈ ਗਲਤ ਕੰਡੀਸ਼ਨ ਦੇ ਵਿੱਚ ਅੰਦਰ ਐਂਟਰ ਹੋਇਆ ਤੇ ਪਬਲਿਕ ਨੇ ਉਹਨੂੰ ਜਿਹੜਾ ਸੀਗਾ ਉੱਥੇ ਰੋਕਿਆ ਤੇ ਉਹ ਲੱਗ ਰਿਹਾ ਸੀਗਾ ਵੀ ਜਿਵੇਂ ਕਿਸ ਤਰ੍ਹਾਂ ਦੀ ਕੋਈ ਨਸ਼ੀਲੀ ਵਸਤੂ ਦਾ ਉਹਨੇ ਸੇਵਨ ਕੀਤਾ ਹੋਇਆ। ਉਹਨੂੰ ਜਿਹੜਾ ਸੀਗਾ ਹੁਣ ਪੁਲਿਸ ਦੇ ਹਵਾਲੇ ਕੀਤਾ ਗਿਆ, ਉਹਦਾ ਮੈਡੀਕਲ ਵਗੈਰਾ ਕਰਾ ਰਹੇ ਆ ਤੇ ਫਰਦਰ ਅਸੀਂ ਮੌਕਾ ਵੇਖਣ ਵਾਸਤੇ ਜਾ ਰਹੇ ਹਾਂ। CCTV footage ਵਗੈਰਾ ਚੈੱਕ ਕਰਾਂਗੇ ਵੀ ਕੋਈ ਕਿਸ ਤਰ੍ਹਾਂ ਦੀ ਇਹਨੇ ਕੋਈ ਬੇਅਦਬੀ ਜਾਂ ਕੋਈ ਇਸ ਤਰ੍ਹਾਂ ਦੀ ਕੋਈ ਇਨਸੀਡੈਂਟ ਜਿਹੜਾ ਇਹਨੇ ਕੋਈ ਕੀਤਾ ਹੋਊਗਾ, ਉਹਦੇ ਖਿਲਾਫ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਅਸੀਂ ਕਰਾਂਗੇ।
ਸਰ, ਕਿੱਥੇ ਰਹਿਣ ਵਾਲਾ ਕੋਈ ਪਤਾ ਤੁਹਾਨੂੰ?
ਉਹ ਹਲੇ ਉਹਦੀ ਇੰਟਰੋਗੇਸ਼ਨ ਚੱਲ ਰਹੀ ਹੈ, ਪੁੱਛਗਿੱਛ ਦੇ ਵਿੱਚ ਜਿਸ ਤਰੀਕੇ ਦੀ ਵੀ ਉਹਦੀ ਗੱਲਬਾਤ ਸਾਹਮਣੇ ਆਏਗੀ, ਉਹ ਅਸੀਂ ਪ੍ਰੋਪਰ ਉਹਦਾ ਕਰਾਂਗੇ।
ਠੀਕ ਹੈ sir, thank you sir.
Subscribe to One India channel and never miss an update.